ਆ ਇੱਟ ਤੇ ਨਾਂ ਲਿਖੀ ਜਾਂਦੇ ਹੋ, ਮੇਰਾ ਵੀ ਲਿਖ ਦੇ।
ਅਸੀਂ ਟੈਟੂ ਵਾਲੇ ਆ। ਹਾਂ।
ਓਏ, ਆ ਕੀ ਆ?
ਇਹ ਆ ਇੰਡੀਆ ਦਾ ਬੁਰਜ ਖਲੀਫਾ।
ਇਹ ਨੀਹਾਂ 'ਚ ਲੱਗ ਜੂ?
ਤੇਰੀ ਕਬਰ 'ਚ ਵੀ ਲੱਗ ਜੂ।
ਇੱਟ ਦਿਖਾ ਮੈਨੂੰ।
ਇੱਟ ਆ ਲੈ, ਆ ਦੇਖ ਇੱਟ।
ਇਹ ਬੜੀ ਪਤਲੀ ਆ, ਕੀ ਗੱਲ, ਇਹਨੂੰ ਟਾਈਫਾਇਡ ਹੋਇਆ?
ਉਹ ਭਰਾਵਾ।
ਜੱਟ ਨੂੰ ਭਾਈ ਭਾਈ। ਉਹ ਭਾਈ, ਕੀ ਹਾਲ ਆ?
ਆ ਲਵਾ 2 ਘੰਟੇ, ਤੈਨੂੰ ਪਤਾ ਲੱਗ ਜੂ ਕੀ ਹਾਲ ਆ।
ਇੱਟ ਕਿਵੇਂ ਲਾਈ ਆ?
ਇੱਟ ਲਾਈ ਆ ਚਿਣ ਕੇ।
ਉਹ ਭਰਾਵਾ, ਰੇਟ ਪੁੱਛਦਾ ਪਿਆ ਤੈਨੂੰ।
ਰੇਟ ਵੀ ਲਾ ਦਾਂਗੇ, ਲੈਣੇ ਵਾਲਾ ਬਣ ਤੂੰ ਇੱਟ।
ਅੱਛਾ, ਕਿਹੜੀ ਕਿਹੜੀ ਇੱਟ ਆ ਆਪਣੇ ਕੋਲ?
ਅੱਬਲ, ਦੋਮ, ਸੋਮ।
ਮੰਗਲ ਇੱਟ ਵੀ ਹੈਗੀ ਆ?
ਯਾਰ, ਕਮਾਲ ਕਰੀ ਜਾਂਦਾ, ਮੰਗਲ ਇੱਟ ਤੈਨੂੰ ਕਿੱਥੋਂ ਲਿਆ ਦੀਏ?
ਅੱਛਾ, ਮੇਰੀ ਗੱਲ ਸੁਣ, ਆ ਇੱਟ ਤੇ ਨਾਂ ਲਿਖੀ ਜਾਂਦੇ ਹੋ, ਮੇਰਾ ਵੀ ਲਿਖ ਦੇ।
ਅਸੀਂ ਟੈਟੂ ਵਾਲੇ ਆ।
ਫਿਰ ਨਾਂ ਕਾਹਤੇ ਲਿਖਿਆ ਇਹਦੇ ਉੱਪਰ?
ਇਹਦੇ ਉੱਤੇ ਨਾਂ ਲਿਖਿਆ ਜਿਹਦਾ ਭੱਠਾ ਵਾ, ਉਹਦਾ ਨਾਮ ਆ ਭਰਾਵਾ।
ਕੀ ਗੱਲ, ਨਾਮ ਭੁੱਲ ਜਾਂਦੇ ਹੋ? ਕੱਲੀ ਕੱਲੀ ਇੱਟ ਤੇ ਲਿਖ ਲਿਆ।
ਕਿਉਂ ਦਿਮਾਗ ਖਾਈ ਜਾਂਦਾ ਸਵੇਰੇ ਸਵੇਰੇ? ਕੰਮ ਦੱਸ ਕੀ ਆ ਤੈਨੂੰ?
ਚੱਲਦਾ ਕੰਮ ਇੱਟ ਹੀ ਲੈਣ ਆਇਆ, ਹੋਰ ਚੌਲ ਬਣਾ ਕੇ ਖਵਾਏਂਗਾ ਤੂੰ ਮੈਨੂੰ?
ਖਵਾ ਦਾਂਗੇ ਚੌਲ ਵੀ। ਕੰਮ ਬੋਲ, ਕਿੰਨੀ ਕਿੰਨੀ ਇੱਟ ਚਾਹੀਦੀ ਆ ਤੈਨੂੰ, ਮੈਨੂੰ ਇਹ ਦੱਸ।
ਇੱਟ ਚਾਹੀਦੀ ਆ, ਇਕੱਠਾ ਹੀ ਆਰਡਰ ਦੇਵਾਂਗੇ ਤੈਨੂੰ। ਦੱਸਦਾ ਮੈਂ ਇੱਟ, ਪਹਿਲਾਂ ਮੈਂ ਦੇਖ ਤਾਂ ਲਵਾਂ, ਚੈੱਕ ਤਾਂ ਕਰ ਲਵਾਂ ਇੱਟ।
ਦੇਖਣ ਵਾਲਾ ਹੀ ਨਾ ਹੋਵੇ ਕੱਲਾ ਤੂੰ।
ਉਹ ਨਹੀਂ, ਇੱਧਰ ਆ ਮਾੜਾ ਜਿਹਾ।
ਦੱਸ ਲੈਣਾ।
ਅੱਛਾ, ਮੇਰੀ ਗੱਲ ਸੁਣ।
ਹਾਂ।
ਇੱਟ ਮਜ਼ਬੂਤ ਤਾਂ ਹੋਊਗੀ ਤੁਹਾਡੀ?
ਮਜ਼ਬੂਤ ਲਿਆ।
ਓ ਹੈਲੋ, ਤੇਰਾ ਦਿਮਾਗ ਖਰਾਬ ਆ?
ਉਹ ਟੈਸਟ ਕਰਾ ਰਹੇ ਸੀ ਮਜ਼ਬੂਤ ਦਾ।
ਟੈਸਟ ਤੂੰ ਪ੍ਰੈਕਟੀਕਲੀ ਹੋਈ ਜਾਂਦਾ, ਮੂੰਹ ਨਾਲ ਦੱਸ।
ਮੂੰਹ ਨਾਲ ਥੋੜੀ ਵਿਸ਼ਵਾਸ ਹੁੰਦਾ।
ਅੱਛਾ, ਸ਼ਰਿੰਕ ਤਾਂ ਨਹੀਂ ਹੋਊ ਇੱਟ ਤੁਹਾਡੀ?
ਯਾਰ, ਸ਼ਰਿੰਕ ਨੂੰ ਇਹ ਕਾਟਨ ਦਾ ਕੱਪੜਾ ਵਾ, ਸ਼ਰਿੰਕ ਤਾਂ ਨਹੀਂ ਹੋਊਗੀ।
ਉਹ ਇੱਕ ਗੱਲ ਹੋਰ ਦੱਸ ਮੈਨੂੰ।
ਹਾਂ।
ਇਹ ਨੀਹਾਂ 'ਚ ਲੱਗ ਜੂ?
ਤੇਰੀ ਕਬਰ 'ਚ ਵੀ ਲੱਗ ਜੂ।
ਯਾਰ, ਕਿਹੜੀਆਂ ਗੱਲਾਂ ਕਰੀ ਜਾਂਦਾ।
ਵਾਸ ਕਰੀ ਜਾਂਦਾ ਵਾ, ਜਿੱਥੇ ਮਰਜ਼ੀ ਲਾ ਲਈ ਇਹਨੂੰ।
ਚੱਲ ਇਹ 'ਚ ਹੋਰ ਡਿਜ਼ਾਈਨ ਦਿਖਾ ਫਿਰ।
ਤੂੰ ਜੁੱਤੀ ਵਾਲੀ ਦੁਕਾਨ 'ਚ ਆਇਆ ਵਾ, ਤੈਨੂੰ ਡਿਜ਼ਾਈਨ ਦਿਖਾਵਾਂ?
ਯਾਰ, ਕਿਹੜੀਆਂ ਹੁਣ ਡਿਜ਼ਾਈਨ ਹੈ ਨਹੀਂ ਤੇਰੇ ਕੋਲ ਹੋਰ?
ਉਹ ਡਿਜ਼ਾਈਨ ਤੈਨੂੰ ਕਿੱਥੋਂ ਲਿਆ ਦਿਖਾ ਦਾਂ? ਕੱਪੜੇ ਕੁੱਪੜੇ ਲੈਣ ਆਇਆ ਮੈਂ, ਡਿਜ਼ਾਈਨ ਵੀ।
ਚੱਲ ਮੇਰੀ ਗੱਲ, ਅੱਛਾ ਚੱਲ ਛੱਡ, ਚੱਲ ਛੱਡ, ਮੇਰੀ ਗੱਲ ਸੁਣ ਮੇਰਾ ਭਰਾ, ਮੇਰੀ ਗੱਲ ਸੁਣ, ਠੰਡਾ ਪਾਣੀ ਪੂਣੀ ਪੀ।
ਹਾਂ।
ਇਹ ਜਿਹੜੀ ਟੁੱਟ ਜਾਂਦੀ ਐ ਇੱਟ, ਉਹਦਾ ਤੁਸੀਂ ਕੀ ਕਰਦੇ ਹੋ ਫਿਰ?
ਉਹ ਰੋੜੇ ਮਾਰਦੇ ਆ ਲੋਕਾਂ ਦੇ, ਉਹ ਰੋੜੀ ਕੁੱਟਦੇ ਆ ਭਰਾ ਉਹਦੀ।
ਫਿਰ ਰੋੜੀ ਦਾ ਕੀ ਕਰਦੇ ਹੋ?
ਰੋੜੀ ਦਾ ਮਾਮਾ, ਜਿਹੜਾ ਫਰਸ਼ ਨਹੀਂ ਲੱਗਦਾ, ਉਹ ਥੱਲੇ ਪੈਂਦੀ ਆ ਰੋੜੀ।
ਤੇ ਫਰਸ਼ ਦਾ ਕੀ ਕਰਦੇ ਹੋ?
ਉਹ ਤੇਰੀ ਲਾਸ਼ ਤੇ ਪਾਉਂਦੇ ਆ ਫਰਸ਼। ਫਰਸ਼ ਦਾ ਕੀ ਕਰਦੇ ਆ? ਤੇ ਬਹਿ ਜਾ ਇੱਥੇ।
ਓ ਹੈਲੋ, ਧੱਕੇ ਨਾ ਮਾਰ, ਤੈਨੂੰ ਦੱਸਤੀ ਗੱਲ ਮੈਂ, ਕਿਤੇ ਐ ਨਾ ਹੋਵੇ ਤੁਹਾਡੇ ਭੱਠੇ ਦੇ ਸਾਹਮਣੇ ਭੱਠਾ ਮੈਂ ਖੋਲ ਲਵਾਂ।
ਹੈਲੋ, ਧੱਕੇ ਨਾ ਮਾਰ। ਉਹ ਜੇ ਜੀ ਤੇਰੀ ਸ਼ਕਲ ਆ ਨਾ, ਤੇਰਾ ਆਪਣਾ ਭੱਠਾ ਬੈਠਾ ਲੱਗਦਾ ਮੈਨੂੰ, ਤੂੰ ਭੱਠਾ ਖੋਲੇਗਾ।
ਸ਼ਕਲਾਂ ਦੇਖ ਕੇ ਜੱਜ ਨਾ ਕਰ।
ਆ ਤੂੰ ਸਿੱਧੂ ਆ।
ਸਿੱਧੂ ਆ ਇੱਥੇ। ਅੱਛਾ, ਮੈਨੂੰ ਇੱਟ ਦਾ ਰੇਟ ਤਾਂ ਦੱਸ ਦੇ ਭਰਾਵਾ, 1000 ਇੱਟ ਕਿੰਨੇ ਦੀ ਆ?
1000 ਇੱਟ ਹੈਗੀ ਆ 5000 ਦੀ।
ਤੇ 500 ਇੱਟ?
2500 ਦੀ।
100?
100 500 ਦੀ।
ਇੱਕ?
5 ਰੁਪਏ ਦੀ।
ਅੱਧੀ?
ਯਾਰ ਤੂੰ ਉੱਦੀ ਨਾ ਕੁੱਤੇ ਦੇ ਰੋੜੇ ਮਾਰਨੇ ਆ।
ਉਹ ਤੈਨੂੰ ਪੁੱਛਿਆ ਹੀ ਆ। ਚੱਲ ਮੇਰੀ ਗੱਲ ਸੁਣ, ਇੱਥੇ ਤਾਂ ਸਾਰੀਆਂ ਕੱਚੀਆਂ ਇੱਟਾਂ ਨੇ ਯਾਰ, ਮੈਨੂੰ ਪੱਕੀ ਇੱਟ ਦਿਖਾ ਕੇ ਤੂੰ ਆ ਜਾ।
ਬਕਵਾਸ ਕਰੀ ਜਾਂਦਾ। ਹਾਂ, ਤੂੰ ਲੈਣੀ ਵੀ ਐ ਇੱਟ?
ਉਹ ਲੈਣੀ ਆ ਹੋਰ, ਮੈਂ ਤੇਰੇ ਨਾਲ ਉਹੀ ਟਾਈਮ, ਤੂੰ ਮੇਰੀ ਸਾਲੀ ਆ ਯਾਰ, ਤੇਰੇ ਨਾਲ ਮਜ਼ਾਕ ਕਰਨ ਆਊਂਗਾ ਮੈਂ? ਚੱਲ ਚੱਲੀਏ, ਆ ਜਾ। ਭੱਠਾ ਕਿੱਥੇ ਆ ਤੁਹਾਡਾ?
ਉਹ ਭੱਠਾ ਦਾ ਨਾਲ ਹੀ ਆ।
ਆਇਆ ਫਿਰ ਚੱਲੀਏ, ਚੱਕ ਆਪਣੀ ਗੱਡੀ ਗੁੱਡੀ ਕੀ ਆ ਤੇਰੇ ਕੋਲ?
ਗੱਡੀ ਉੱਡੀ ਨਹੀਂ, ਪੈਦਲ ਹੀ ਆ ਅਸੀਂ ਤਾਂ, ਪੈਦਲ ਵਾਲੇ ਹੀ ਆ।
ਪੈਦਲ ਹੀ ਆ। ਆ ਘਰ ਕਿਹਦੇ ਨੇ?
ਇਹ ਘਰ ਭਾਈ ਜਿੱਥੇ ਮਾਲਕ ਸੌਂਦਾ, ਜਿਹਦਾ ਭੱਠਾ ਵਾ। ਤੂੰ ਪੈਣਾ ਉਹਦੇ ਨਾਲ? ਆਇਆ ਭਾਈ।
ਉਹ ਇੱਥੇ ਤਾਂ ਉਹੀ ਕੱਚੀਆਂ ਇੱਟਾਂ ਨੇ, ਪੱਕੀਆਂ ਇੱਟਾਂ ਕਿੱਥੇ ਨੇ?
ਉਹ ਇੱਥੋਂ ਹੀ ਕੱਚੀਆਂ ਇੱਟਾਂ ਉਧਰ ਪੱਕੀਆਂ ਬਣਦੀਆਂ ਨੇ ਭਰਾਵਾ।
ਅੱਛਾ ਅੱਛਾ। ਓਏ ਆ ਕੀ ਆ?
ਹਾਂ ਦੱਸ ਕੀ ਆ?
ਉਹ
ਇੰਡੀਆ ਦਾ ਬੁਰਜ ਖਲੀਫਾ।
ਤੇਰਾ ਦਿਮਾਗ ਖਰਾਬ ਆ,
ਲੈ ਦਿਮਾਗ ਖਰਾਬ ਕੀ?
ਧੂੰਆਂ ਕਾਹਦਾ ਨਿਕਲੀ ਜਾਂਦਾ ਉਹ ਚੋਂ?
ਧੂਆਂ ਅੰਦਰ ਕੋਈ ਬੀੜੀ ਪੀ ਰਿਹਾ ਇਹਦੇ। ਤੂੰ ਲਾਉਣੇ ਸੁੱਟੇ ਦੋ ਚਾਰ?
ਉਹ ਕੀ ਗੱਲਾਂ ਕਰੀ ਜਾਂਦਾ ਯਾਰ ਤੂੰ?
ਲੈ ਕਮਾਲ ਤੂੰ ਕਰੀ ਜਾਂਦਾ ਵਾ।
ਇਹ ਇੰਨਾ ਉੱਚਾ ਵਾ, ਇੱਦੋਂ ਥੋੜਾ ਉੱਤੇ ਤਾਂ ਰੱਬ ਬੈਠਾ ਹੋਣਾ।
ਜਾਣਾ ਤੇ ਨਾਲ ਜਾਣਾ ਉੱਤੇ ਰੱਬ ਕੋਲ?
ਉਹ ਨਹੀਂ ਭਰਾਵਾ, ਹਾਲੇ ਤਾਂ ਮੈਂ ਸੁਪਨੇ ਪੂਰੇ ਕਰਨੇ ਆ।
ਸੁਪਨੇ ਪੂਰੇ ਬਾਅਦ ਚ ਕਰੀ, ਤੂੰ ਇੱਟਾਂ ਦੇ ਪੈਸੇ ਪੂਰੇ ਕਰ। ਸੁਪਨੇ ਪੂਰੇ ਕਰਨੇ ਆ। ਆ ਮਜ਼ਾਕ ਕਰੀ ਜਾਂਦਾ, ਦੱਸ ਬਈ ਇਹ।
ਮਜ਼ਾਕ ਨਹੀਂ ਕਰਦਾ, ਇੱਧਰ ਥੱਲੇ ਆ ਤੂੰ ਉੱਤੇ ਕਿੱਥੇ ਚੜ ਗਿਆ ਯਾਰ?
ਉਹ ਸਾਡਾ ਕੰਮ ਆ ਭਰਾਵਾ, ਥੱਲੇ ਕੀ ਕਰਨਾ ਸੀ ਆਗੇ?
ਉਹ ਇੱਟਾਂ ਦਾ ਰੰਗ ਫੇਰ ਭੂਰਾ ਵਾ, ਹੋਰ ਰੰਗ ਦਿਖਾਏ ਚ।
ਉਹ ਤੂੰ ਭਰਾਵਾ ਕੱਪੜੇ ਕੁੱਪੜੇ ਲੈਣ ਆਇਆ ਵਾ, ਜਨਾਨੀਆਂ ਵਾਂਗ ਨਖਰੇ ਕਰੀ ਨਾ। ਇੱਟਾਂ 'ਚ ਕਿਹੜਾ ਕਲਰ ਦਿਖਾਵਾਂ? ਇੱਟਾਂ 'ਚ ਇੱਕ ਦਾ ਕਲਰ ਹੁੰਦਾ ਲਾਲ।
ਲਾਲ ਫਿਰ ਲਾ
ਤੇਰਾ ਸਿਰ ਪਾੜ ਕੇ ਉਹੀ ਕੱਢਣਾ।
ਯਾਰ, ਹੋਰ ਹੀ ਗੱਲਾਂ ਕਰੀ ਜਾਂਦਾ ਯਾਰ ਤੂੰ।
ਉਹ ਕੀ ਹੋਰ ਗੱਲਾਂ ਕਰਨੀਆਂ ਨੇ? ਇੱਧਰ ਸਾਈਡ ਤੇ ਥੋੜਾ ਜਿਹਾ ਵਿੱਚ ਲੇਬਰ ਦੇ ਨਾਲ ਲੱਗ।
ਮੇਰੀ ਗੱਲ ਚੱਲ, ਮੇਰੀ ਗੱਲ ਤਾਂ ਸੁਣ ਲੈ, ਮੇਰੀ ਗੱਲ ਸੁਣ ਲੈ ਇੱਕ ਮਿੰਟ। ਮੇਰੇ
ਨਾਤਾ ਤੂੰ ਹੈ ਨਹੀਂ, ਮੁਸ਼ਕ ਮਰੀ ਜਾਏਗਾ। ਦੱਸ ਲੈਣਾ ਕੀ ਆ ਤੈਂ?
ਯਾਰ ਕੀ ਇੱਟਾਂ ਹੀ ਲੈਣ ਆਇਆ, ਹੋਰ ਸਬਜ਼ੀ ਬਣਾ ਦੇ ਮੈਨੂੰ।
ਉਹ ਇਹਦੀ ਬਣ ਜੂਗੀ, ਸਬਜ਼ੀ ਖਾਣੀ ਆ। ਉਹ ਤੂੰ ਗੱਲਾਂ ਹੀ ਹੋਰ ਮਾਰੀ ਜਾਂਦਾ ਭਰਾ, ਕੁਝ ਲੈ ਲੂ ਲਾ।
ਅੱਛਾ ਚੱਲ ਥੱਲੇ ਆ, ਉੱਤੇ ਤੂੰ ਐ ਚੜ ਗਿਆ ਜਿਵੇਂ ਪਤਾ ਨਹੀਂ ਤੂੰ।
ਥੱਲੇ ਆ ਥੱਲੇ ਆ ਕਰੀ ਜਾਂਦਾ ਵਾ, ਮਸਾ ਬੰਦਾ ਉੱਤੇ ਚੜਦਾ। ਦੱਸ। ਹਾਂ,
ਇੱਧਰ ਇੱਟ ਬਰਾਊਨ ਆ, ਉੱਧਰ ਲਾਲ ਕਾਹਤੇ ਆ?
ਉਹ ਆਇਆ ਵੀਰ, ਤੂੰ ਉਧਰ ਘੁੰਮਿਆ ਮਾਰਿਆ ਤੂੰ ਵੀ। ਬਣ ਗਈ। ਹਾਂ ਦੱਸ।
ਉਹ ਮੈਂ ਇਹ ਪੁੱਛਦਾ, ਉੱਧਰ ਬਰਾਊਨ ਆ ਭੂਰੀ ਇੱਟ ਆ, ਇੱਧਰ ਲਾਲ ਕਾਹਤੇ ਆ?
ਓਏ ਆ ਭੱਠੇ ਬੈਠ ਚਿਮਨੀ ਦੇ ਵਿੱਚ ਤੈਨੂੰ ਪਤਾ ਲੱਗ ਜੂ ਕਿਉਂ ਲਾਲ ਆ। ਤੇਰਾ ਦਿਮਾਗ ਨੀ ਕੰਮ ਕਰਦਾ। ਇੱਧਰ ਭਰਾਵਾ ਕੱਚੀ ਆ, ਇੱਧਰ ਪੱਕੀ ਇੱਟ ਆ। ਯਾਰ ਤੂੰ ਐ ਕਰ, ਤੂੰ ਵਾਪਸੀ ਆ।
ਉਹ ਇੱਕ ਮਿੰਟ ਐਨਕ ਲਾ ਲਵਾਂ।
ਤੂੰ ਦੁਬਈ ਫਿਰਦਾ ਇਹਨਾਂ ਕੋਲ।
ਉਹ ਭਰਾਵਾ ਗਰਮੀ ਆ, ਤੈਨੂੰ ਕੀ ਪਤਾ।
ਆਹੋ, ਸਾਨੂੰ ਨਹੀਂ ਪਤਾ। ਆ ਜਾ ਇੱਧਰ। ਹਾਂ,
ਉਹ ਚੱਲ ਇੱਟ ਦਿਖਾ ਮੈਨੂੰ।
ਇੱਟ ਆ ਲੈ, ਆ ਦੇਖ ਇੱਟ।
ਇਹ ਬੜੀ ਪਤਲੀ ਆ, ਕੀ ਗੱਲ ਇਹਨੂੰ ਟਾਈਫਾਇਡ ਹੋਇਆ?
ਉਹ ਭਰਾਵਾ ਇਹ ਟੈਲੈਂਟ ਆ, ਇਹ ਪਤਲੀ ਹੁੰਦੀ ਆ।
ਅੱਛਾ ਮੇਰੀ ਗੱਲ ਸੁਣ, ਮੈਨੂੰ ਸੈਂਪਲ ਦੇ ਤੌਰ ਤੇ 200 ਇੱਟ ਦੇ, ਮੈਂ ਘਰੇ ਲਾ ਕੇ ਦੇਖ ਲਵਾਂ।
ਹਾਂ ਹਾਂ, ਤੇਰੇ ਮੈਂ ਦੋ ਕੰਨ ਤੇ ਨਾ ਲਾ ਕੇ ਦੇਖ ਲੈ, ਤੈਨੂੰ ਸੈਂਪਲ ਦੇ ਤੌਰ ਤੇ 200 ਇੱਟ ਦਈਏ। ਹੈ ਸਾਲਾ ਹਿੱਲ ਗਿਆ ਇਹ ਤਾਂ।
ਉਹ ਯਾਰ, ਕੀ ਗੱਲਾਂ ਕਰੀ ਜਾਂਦਾ ਤੂੰ?
200 ਇੱਟ ਕਹਿੰਦਾ ਸੈਂਪਲ ਤੌਰ ਤੇ ਦੇ।
ਉਹ ਚੱਲ ਮੇਰੀ ਸੁਣ, ਉੱਧਰ ਛੱਡ, ਕਾਰਡ ਚੱਲ ਜੂ ਤੁਹਾਡੇ ਕੋਲ?
ਹਾਂ, ਕਾਰਡ ਚੱਲ ਜੂ। ਕਿਵੇਂ ਕਿਵੇਂ ਕਰਨੀ ਆ?
ਮੇਰੇ ਭੈਣ ਦੇ ਵਿਆਹ ਦਾ ਕਾਰਡ ਦੇ ਜਾਣਾ, 1000 ਇੱਟ ਦੇ ਦੇ।
ਉਹ ਭਰਾ, ATM card.
ਉਹ ਲੈ।
ਹਿੱਲ ਗਿਆ ਯਾਰ।
ਸਾਡੇ ਘਰ ਦਾਦੇ ਦਾ ਨਹੀਂ ਬਣਿਆ।
ਅੱਛਾ, ਫੇਰ ਹੁਣ? ਹਾਂ।
ਅੱਛਾ, ਰੇਤਾ ਹੈ ਤੁਹਾਡੇ ਕੋਲ?
ਰੇਤਾ ਸਾਡੇ ਕੋਲ ਬਹੁਤ ਵਧੀਆ, 1500 ਟਰਾਲੀ, 1800, 2100।
ਉਹ ਇੰਨੀ ਕੀ ਕਰਨੀ ਆ, ਮੈਨੂੰ ਤਾਂ ਮੁੱਠੀ ਕੁ ਚਾਹੀਦੀ ਆ, ਘਰੇ ਭਾਂਡੇ ਮਾਂਜਣੇ ਆ।
ਉਹ ਤੂੰ ਵੀਰ ਮਜ਼ਾਕ ਕਰਨ ਆਇਆ ਮੇਰੇ ਨਾਲ?
ਯਾਰ, ਮਜ਼ਾਕ ਕਰਨ ਨੂੰ ਤੂੰ ਮੇਰੀ ਸਾਲੀ ਆ?
ਤੂੰ ਚੱਜ ਦਾ ਕੰਮ ਕਰ, ਫਾਈਨਲ ਦੱਸ ਕਿਵੇਂ ਕਿਵੇਂ ਕਰਨੀ ਆ, ਜਲਦੀ ਬੋਲ।
ਫਾਈਨਲ, ਉਹ ਚੱਲ ਮੇਨ ਗੱਲ ਤੇ ਆ ਯਾਰ ਭਰਾਵਾ, ਇੱਟਾਂ ਦੇ ਮੈਨੂੰ।
ਉਹ ਲੈ ਸੁੱਖੇ ਨੂੰ ਲਿਖਾ ਸਾਡੇ ਨਾਲ ਇੱਟ। ਸੁੱਖੇ, ਇੱਟਾਂ ਲੈਣ ਲੱਗਿਆ ਬਾਈ ਹੁਣ। ਕਿੰਨੀ ਇੱਟ ਲੈਣੀ ਆ ਬਈ? 1000, 2000, 5000?
ਉਹ ਭਰਾਵਾ, ਇੰਨੀਆਂ ਕੀ ਕਰਨੀਆਂ, ਚਾਰ ਇੱਟਾਂ ਚਾਹੀਦੀਆਂ, ਮੈਂ ਘਰੇ ਚੁੱਲ੍ਹਾ ਬਣਾਉਣਾ।
ਯਾਰ ਆ ਚਾਰ ਇੱਟਾਂ ਵਾਸਤੇ ਤੈਨੂੰ ਘੰਟਾ ਹੋ ਗਿਆ ਤਪਾਉਂਦੇ ਨੂੰ।
ਉਹ ਮੇਰੀ
ਇਹਨੂੰ ਚਿਮਨੀ ਚ ਲਾਈ ਸੁੱਖੇ।
ਯਾਰ, ਤੂੰ ਚਾਰ ਇੱਟਾਂ ਦਾ ਪੇਮੈਂਟ ਤੈਨੂੰ ਮੈਂ ਕਰ ਦਿੰਨਾ ਹੁਣੇ, ਹੱਦ
ਆ ਘੰਟਾ ਤੇ ਮੇਰੇ ਉੱਥੇ ਲਵਾਤਾ, ਘੰਟਾ ਇੱਟਾਂ ਨੂੰ ਹੱਥ ਨਾ ਪਾਓ, ਮੜੋ ਸੁਣ ਲਾ ਸਾਲਿਆ, ਇੱਟਾਂ ਨੂੰ ਹੱਥ ਪਾਈ ਜਾਂਦਾ।
ਮਾਰਦਾ ਤੂੰ ਥੱਪੜ।
ਸਮਝ। ਓਏ, ਸਾਰੀ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਅਪੀਲ ਆ ਕਿ ਸਾਡੇ ਚੈਨਲ ਨੂੰ ਕੀ ਕਰ ਲਓ? ਹਾਂ, ਸਬਸਕ੍ਰਾਈਬ ਕਰ ਲਓ।
ਕਰ ਦਿਓ।
ਬਾਏ ਬਾਏ, ਤੇ ਵੀਡੀਓ ਨੂੰ ਲਾਈਕ ਕਰੋ। ਹਾਂਜੀ, ਤੇ ਸਾਰੇ ਐਂ ਕਰ ਦੋ, ਸਾਰੇ ਹਾਈ ਕਰ ਦੋ ਸਾਰੇ। ਬਾਏ।